ਗ੍ਰਾਮ, ਮੋਟੀ ਇਲਾਇਚੀ ਹੈ 10 ਗ੍ਰਾਮ, ਦਾਲਚੀਨੀ ਹੈ 10 ਗ੍ਰਾਮ, ਲੋਹ ਭਸਮ ਹੈ, ਠੀਕ ਹੈ, 10 ਗ੍ਰਾਮ। ਥਕਾਵਟ ਹੁੰਦੀ ਆ, ਉਹ ਲਹਿ ਜਾਂਦੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਜਦੋਂ ਦੂਸਰਾ ਆਪਾਂ ਘਰੇ kabutar ਉਡਾਉਣੇ ਆ, kabutar ਚੰਗਾ ਉੱਡ ਕੇ ਆਉਂਦਾ। ਗੱਲ ਜੀ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ, ਮੇਰੇ ਲਹਿੰਦੇ ਚੜ੍ਹਦੇ ਪੰਜਾਬ ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦਾ ਸਭ ਦੇ ਜਾਨਵਰ ਤੰਦਰੁਸਤ ਹੋਣਗੇ ਬਈ। ਸੋ ਬਾਹਲੇ ਭਰਾ ਨਾ ਮੈਨੂੰ ਬਈ ਕਮੈਂਟ ਤੇ ਮੈਸੇਜ ਤੇ ਫੋਨ ਕਰ ਕਰ ਬਾਈ ਗੁੜ, ਦੂਸਰ ਵਾਲਾ ਗੁੜ ਬਣਾ ਦੇ, ਹਨਾ, ਸਾਨੂੰ ਬਣਾ ਕੇ ਭੇਜ ਦੇ, ਠੀਕ ਹੈ। ਸੋ ਬਾਈ ਇਕੱਲਾ ਬੰਦਾ, ਹੱਥ ਜੋੜ ਕੇ ਇੱਕ ਤਾਂ ਬੇਨਤੀ ਆ ਭਰਾ ਬਣ ਕੇ, ਬਾਹਲੀਆਂ ਕਾਲਾਂ ਨਾ ਕਰਿਆ ਕਰੋ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਆ ਸਾਰੇ ਭਰਾਵਾਂ ਦਾ, ਹੁਣ ਤਾਂ ਮੈਨੂੰ ਕੋਈ ਇਹ ਵੀ ਨਹੀਂ ਕਹਿਣ ਜੋਗਾ ਵੀ ਹਾਂ ਬਾਈ ਸਾਡੇ ਮੈਸੇਜ ਦਾ ਰਿਪਲਾਈ ਨਹੀਂ ਕਰਦਾ। ਸਭ ਦਾ ਰਿਪਲਾਈ ਕਰਦਾ, ਇਕੱਲਾ ਜਣਾ, ਜਾਨਵਰ ਵੀ ਸਾਂਭਣੇ ਆ ਬਾਈ, ਚੈਨਲ ਦਾ ਵੀ ਦੇਖਣਾ, ਘਰ ਦਾ ਵੀ ਦੇਖਣਾ, ਸਾਰਾ ਦੇਖਣਾ ਹੁੰਦਾ। ਸੋ ਹੱਥ ਜੋੜ ਕੇ ਬੇਨਤੀ ਆ ਭਰਾ ਬਣ ਕੇ, ਕਾਲ ਘੱਟ ਕਰਿਆ ਕਰੋ, ਠੀਕ ਆ। ਬਾਕੀ ਜੇ ਕਿਸੇ ਨੂੰ ਕੋਈ ਜ਼ਿਆਦਾ ਦਿੱਕਤ ਹੁੰਦੀ ਆ ਤਾਂ ਮੈਨੂੰ ਬਈ ਰਿਕਾਰਡਿੰਗ ਕਰਕੇ, ਹਨਾ, ਇੰਸਟਾਗ੍ਰਾਮ ਤੇ ਮੈਸੇਜ ਛੱਡ ਦਿਆ ਕਰੋ, ਮੈਂ ਆਪੇ ਸੁਣ ਕੇ ਤੁਹਾਨੂੰ ਜਵਾਬ ਦੇ ਦਿਆ ਕਰੂੰਗਾ। ਸੋ ਬਈ ਅੱਜ ਵਾਲੀ ਵੀਡੀਓ ਜਿਹੜੀ ਭਰਾ ਬਣ ਕੇ ਪੂਰੀ ਦੇਖਿਓ, ਹੱਥ ਜੋੜ ਕੇ ਬੇਨਤੀ ਹੈ, ਕਿਉਂਕਿ ਪਤਾ ਕੀ ਹੈ, ਕਈ ਭਰਾਵਾਂ ਨੂੰ ਮੈਂ ਹਰੇਕ ਵੀਡੀਓ 'ਚ ਯਾਰ ਤਿੰਨ ਤਿੰਨ ਚਾਰ ਚਾਰ ਵਾਰੀ ਬੋਲ ਬੋਲ ਅੱਕ ਜਾਂਦਾ, ਠੀਕ ਆ। ਪਰ ਕਈ ਭਰਾ ਦੇਖਦੇ ਨਹੀਂ ਭਜਾ ਕੇ, ਹਨਾ, ਵੀਡੀਓ ਸਕਿੱਪ ਕਰ ਕਰਕੇ ਭਜਾ ਭਜਾ ਕੇ ਦੇਖੀ ਜਾਂਦੇ, ਉਹ ਕਈ ਚੀਜ਼ਾਂ ਵਿੱਚੋਂ ਨਹੀਂ ਸੁਣਦੀਆਂ, ਹਨਾ। ਮੁੜ ਕੇ ਫਿਰ ਮੈਨੂੰ ਮੈਸੇਜ ਕਰੀ ਜਾਣਗੇ, ਬਾਈ ਆਹ ਕੀ ਕਿਹਾ ਸੀ, ਦਵਾਈ ਕਿਹੜੀ ਕਿਹਾ ਸੀ, ਹਨਾ, ਤੇ kabutar ਨੂੰ ਪਾਵਰ ਜੈਲ ਕਿਵੇਂ ਦੇਣੀ ਆ, ਹਾਈਟੈਕ ਕਿਵੇਂ ਲਾਉਣਾ ਹੈ, kabutar ਥੱਲੋਂ ਸਿੱਪ ਕੱਢ ਗਿਆ ਕਿਵੇਂ ਕੀ ਕਰਨਾ। ਭਰਾ ਬਣ ਕੇ ਹੱਥ ਜੋੜ ਕੇ ਬੇਨਤੀ ਆ, ਵੀਡੀਓ ਪੂਰੀ ਦੇਖ ਲਿਆ ਕਰੋ, ਬਾਹਲੀ ਵੱਡੀ ਵੀਡੀਓ ਨਹੀਂ ਹੁੰਦੀ, ਠੀਕ ਆ। ਤੁਹਾਡੇ 24 ਘੰਟਿਆਂ ਦੇ ਵਿੱਚੋਂ ਸਿਰਫ 10 ਮਿੰਟ ਹੀ ਮੰਗਦੇ ਹਾਂ ਅਸੀਂ, ਕੋਈ ਬਾਹਲਾ ਟਾਈਮ ਨਹੀਂ ਤੁਹਾਡਾ ਖਰਾਬ ਕਰਦੇ। ਸੋ ਹੱਥ ਜੋੜ ਕੇ ਬੇਨਤੀ ਆ, ਵੀਡੀਓ ਪੂਰੀ ਦੇਖ ਲਿਆ ਕਰੋ। ਸੋ ਅੱਜ ਵਾਲੀ ਵੀਡੀਓ ਹੈ ਬਾਈ ਗੁੜ ਦੀ, ਦੂਸਰ ਵਾਲੇ ਦੀ, ਠੀਕ ਆ। ਆਪਾਂ ਖੁਦ ਇਹੀ ਵਰਤਦੇ ਹਾਂ, ਤੁਹਾਡੇ ਸਾਹਮਣੇ ਇਹੀ ਬਣਾਉਂਗਾ, ਠੀਕ ਹੈ। ਬਣਾਉਂਗਾ ਜਦੋਂ ਉਦੋਂ ਵੀ ਵੀਡੀਓ ਪਾ ਦੂੰਗਾ, ਕਿਉਂ ਹੁਣ ਥੋੜ੍ਹਾ ਜਿਹਾ ਹਜੇ ਮੈਨੂੰ 5-7 ਦਿਨ ਹਜੇ ਟਾਈਮ ਨਹੀਂ ਹੈਗਾ। ਸੋ ਕੋਈ ਭਰਾ ਬਾਹਲੇ ਕਮੈਂਟ ਕਰੀ ਜਾਂਦੇ ਸੀ ਵੀ ਬਾਈ ਵੀਡੀਓ, ਹਨਾ, ਗੁੜ ਦਾ ਦੱਸ ਦੇ, ਗੁੜ ਦਾ ਦੱਸ ਦੇ, ਗੁੜ ਸਾਨੂੰ ਬਣਾ ਕੇ ਭੇਜ ਦੇ, ਠੀਕ ਆ, ਅਸੀਂ ਪੈਸੇ ਪਾ ਦਿੰਦੇ, ਸਾਨੂੰ ਬਣਾ ਕੇ ਭੇਜ ਦੇ। ਸੋ ਬਾਈ ਮੈਂ ਤੁਹਾਨੂੰ ਲਿਖਾ ਦਿੰਦਾ, ਠੀਕ ਹੈ, 5-4 ਦਿਨਾਂ ਤੱਕ ਵੀਡੀਓ ਆਪਾਂ ਬਣਾਉਣ ਦੀ ਵੀ ਪਾਵਾਂਗੇ ਤੇ ਪਾਣੀ ਦੀ ਵੀ ਪਾਵਾਂਗੇ ਜਿਹੜਾ ਆਪਾਂ ਵਰਤਦੇ ਹਾਂ। ਹਜੇ ਤੁਹਾਨੂੰ ਪਤਾ ਕੋਈ ਲੋੜ ਨਹੀਂ ਇੰਨੀ। ਆਲੂ ਬੁਖਾਰੇ ਬਾਰੇ ਵੀ ਦੱਸਾਂਗੇ ਬਾਈ, ਠੀਕ ਆ। ਤੇ ਵਾਹਿਗੁਰੂ ਦੀ ਕਿਰਪਾ ਨਾਲ ਦੂਸਰਾ ਆਪਣੀਆਂ ਵੀ ਤੁਹਾਨੂੰ ਜਾਨਵਰਾਂ ਦਾ ਵੀ ਸ਼ੌਂਕ ਕਰਾਊਂਗਾ, ਠੀਕ ਹੈ। ਜਾਨਵਰ ਆਪਣੇ ਵੀ ਪਰਸਰ ਹੋ ਗਏ ਬਾਈ, ਕੁਛ ਕੁ ਬੱਚੇ ਆ ਉਹ ਵੀ ਆਪਾਂ ਹੁਣ ਕੱਢਣ ਲੱਗਾਂਗੇ ਕੱਲ੍ਹ ਤੋਂ। ਤੇ ਤੁਹਾਡੇ ਨਾਲ ਵਲੋਗਿੰਗ ਦੇ ਟਾਈਪ ਤੇ, ਹਨਾ, ਕੋਈ 5-7 ਮਿੰਟਾਂ ਦੀ ਵੀਡੀਓ ਸ਼ੇਅਰ ਕਰਿਆ ਕਰਾਂਗੇ ਵੀ ਤੁਹਾਨੂੰ ਪਤਾ ਲੱਗ ਜੇ ਵੀ ਕਿਵੇਂ kabutar ਉਡਾਉਣਾ ਬੱਚਾ, ਹਨਾ, ਕਿਵੇਂ ਛਤਰੀ ਤੇ ਲਾਉਣਾ ਤੇ ਕਿਵੇਂ ਦੂਸਰ ਵਾਸਤੇ ਤਿਆਰ ਕਰਨਾ, ਠੀਕ ਹੈ। ਤੇ ਬੱਚੇ ਨੂੰ ਆਏ ਨੂੰ ਕਿਵੇਂ ਸਾਂਭਣਾ, ਕੀ ਗੱਲਬਾਤ ਆ, ਸਾਰੀ ਦੱਸਾਂਗੇ ਬਾਈ। ਜੇ ਕਈ ਵਾਰੀ ਕੋਈ ਬੱਚਾ ਜ਼ੋਰ ਲਾ ਕੇ ਆ ਜਾਂਦਾ, ਉਹਨੂੰ ਵੀ ਕਿਵੇਂ ਸਾਂਭਣਾ, ਸਾਰਾ ਦੱਸਾਂਗੇ। ਸੋ ਅੱਜ ਭਰਾ ਬਣ ਕੇ ਗੁੜ ਹੈ, ਗੁੜ ਲਿਖ ਲਓ। ਆਹ ਪਈਆਂ ਦੇ ਲਓ ਸਾਰੀਆਂ ਡੈਰੀਆਂ, ਉਹੀ ਡੈਰੀਆਂ ਨੇ, ਠੀਕ ਹੈ। ਤੇ ਪਹਿਲਾਂ ਵੀ ਇਹੀ ਗੁੜ ਸੀ ਤੇ ਹੁਣ ਵੀ ਆਪਾਂ ਆਪ ਵੀ ਖੁਦ ਇਹੀ ਗੁੜ ਵਰਤਦੇ ਹਾਂ ਬਈ।
ਠੀਕ ਹੈ। ਤੇ ਇਹਦਾ ਭਰਾ ਬਣ ਕੇ ਸਮਾਨ ਲਿਖ ਲਓ, ਕਾਪੀ ਪੈਨ ਚੱਕ ਲਓ ਤੇ ਵੀਡੀਓ ਪੂਰੀ ਦੇਖ ਲਿਓ, ਠੀਕ ਹੈ। ਪਹਿਲੇ ਨੰਬਰ ਤੇ ਆ ਬਾਈ ਫੜਕੜੀ 10 ਗ੍ਰਾਮ, ਠੀਕ ਹੈ। ਖਿੱਲ ਕਰਨੀ ਹੈ ਫੜਕੜੀ, ਠੀਕ ਆ। ਫੜਕੜੀ ਖਿੱਲ ਕਰਕੇ ਫੇਰ ਪਾਉਣੀ ਆ ਤੁਸੀਂ, ਇਹ ਨਾ ਉਹੀ ਗੱਲ ਹੋਵੇ ਵੀ ਕਿਤੇ ਚੱਕ ਕੇ ਆਈ ਫੜਕੜੀ ਹੈ ਨਾ ਕੁੱਟ ਕੇ ਤੇ ਪਾ ਦੂੰ। ਬਾਕੀ ਤੁਹਾਨੂੰ ਮੈਂ ਦੱਸ ਵੀ ਦੇਊਂਗਾ, ਇਹ ਵੀਡੀਓ ਵੀ ਬਣਾਵਾਂਗੇ ਜਿੱਦੇ ਆਪਾਂ ਗੁੜ ਬਣਾਉਣ ਲੱਗੇ ਵੀ ਫੜਕੜੀ ਖਿੱਲ ਕਿਵੇਂ ਕਰੀਦੀ ਹੁੰਦੀ ਆ। ਫੜਕੜੀ ਆ ਵੀਰੇ 10 ਗ੍ਰਾਮ, ਸੁੰਢ ਹੈ ਬਾਈ 10 ਗ੍ਰਾਮ, ਠੀਕ ਹੈ। ਦੂਸਰ ਵਾਲਾ ਗੁੜ ਆ ਬਾਈ, ਗੈਸ ਵੀ ਲੱਗਦਾ ਦੂਸਰ 'ਚ ਵੀ ਬੰਬ ਹੀ ਬੁਲਾ ਆਉਂਦਾ ਬਾਈ, ਠੀਕ ਹੈ। ਇਹੋ ਜਿਹਾ ਗੁੜ ਆ। ਸੁੰਢ 10 ਗ੍ਰਾਮ, ਮੋਟੀ ਇਲਾਇਚੀ ਆ ਬਾਈ 10 ਗ੍ਰਾਮ, ਠੀਕ ਹੈ, ਮੋਟੀ ਇਲਾਇਚੀ ਦੇ 20, ਦਾਲਚੀਨੀ ਆ 10 ਗ੍ਰਾਮ, ਠੀਕ ਹੈ। ਲੋਹ ਭਸਮ ਹੈ ਬਾਈ 10 ਗ੍ਰਾਮ, ਉਹ ਸ਼ੀਸ਼ੀ ਵੀ ਹੁੰਦੀ ਹੈ, ਮੈਨੂੰ ਲੱਗਦਾ ਉਹ 10 ਗ੍ਰਾਮ ਦੀ ਹੁੰਦੀ ਹੈ ਸ਼ਾਇਦ, ਠੀਕ ਹੈ। ਉਹ ਇੱਕ ਸ਼ੀਸ਼ੀ ਲੈਣੀ ਹੈ ਤੁਸੀਂ। ਸਿਲਾਜੀਤ ਆ ਬਾਈ ਉਹ 10 ਗ੍ਰਾਮ ਹੈ, ਤੇ ਸਿਲਾਜੀਤ ਬਾਈ ਦੇਖ ਕੇ ਪਿਓਰ ਲੈਣੀ ਹੈ, ਠੀਕ ਹੈ। ਇਹ ਤੁਸੀਂ ਆਪੀ ਜਿਹੜੇ ਵੀ ਪੰਸਾਰੀ ਕੋਲੋਂ ਲਓਗੇ ਭਰਾ ਬਣ ਕੇ ਉਹਨੂੰ ਬੇਨਤੀ ਕਰਦੇ ਵੀ ਬਾਈ ਚੀਜ਼ ਆ ਜਿਹੜੀ ਵੀ ਸਾਨੂੰ ਵਧੀਆ ਦੇਈ। ਕਾਲੀ ਮਿਰਚ ਆ ਬਾਈ 15 ਪੀਸ ਪਾਉਣੇ ਆ, ਭੂਰੀ ਮਿਰਚ ਦੇ ਆ 15 ਪੀਸ ਆ, ਚਾਂਦੀ ਵਰਕ ਨੇ ਬਾਈ, ਠੀਕ ਆ, 50 ਪੀਸ ਆ। ਬਾਕੀ ਤੁਸੀਂ ਆਪ ਦੇਖ ਲਿਓ, ਥੋੜ੍ਹੇ ਮੋਟੇ ਘੱਟ ਵੱਧ ਵੀ ਕਰ ਸਕਦੇ ਹੋ, ਠੀਕ ਆ, 50 ਦੇ ਥਾਂ 30 ਵੀ ਪਾ ਸਕਦੇ ਹੋ। ਉਹੀ ਗੱਲ ਹੈ ਵੀ ਕਹਿੰਦੇ ਹੁੰਦੇ ਨਾ ਜਿੰਨਾ ਗੁੜ ਪਾਉਂਗੇ ਉਨਾ ਮਿੱਠਾ ਹੋਊਗਾ, ਉਹ ਹਿਸਾਬ ਕਿਤਾਬ ਹੈ, ਠੀਕ ਹੈ। ਸੋਨੇ ਦੇ ਵਰਕ ਨੇ ਬਾਈ 20, ਠੀਕ ਹੈ। ਮਗਾ ਨੇ 10 ਗ੍ਰਾਮ, ਛੋਟੀ ਮੱਖੀ ਦਾ ਸ਼ਹਿਦ ਆ ਬਾਈ 10 ਗ੍ਰਾਮ, ਠੀਕ ਹੈ। ਤੇ ਲੌਂਗ ਨੇ 5 ਗ੍ਰਾਮ, ਉਹ ਵੀ ਟੋਪੀ ਵਾਲੇ, ਠੀਕ ਹੈ। ਤੇ ਭਾਈ ਗੁੜ ਹੈ ਜਿਹੜਾ ਉਹ ਹੈ ਪਾਈਆ 250 ਗ੍ਰਾਮ, ਠੀਕ ਹੈ। ਗੁੜ ਬਾਈ ਵਧੀਆ ਲੈਣਾ, ਜਿਹੜਾ ਤੁਹਾਡਾ ਪੰਸਾਰੀ ਵਧੀਆ ਉਹਦੇ ਤੋਂ ਗੁੜ ਲੈ ਲਿਓ ਭਰਾ ਬਣ ਕੇ, ਠੀਕ ਹੈ। ਤੇ ਬਣਾਉਣਾ ਹੁਣ ਉਹੀ ਗੱਲ ਆ ਗਈ, ਕਈ ਭਰਾਵਾਂ ਨੂੰ ਬਣਾਉਣਾ ਨਹੀਂ ਆਉਂਦਾ। ਪਿਛਲੀ ਵਾਰ ਕਈ ਭਰਾਵਾਂ ਨੇ ਗੁੜ ਬਣਾਇਆ, ਮੈਨੂੰ ਹੈ ਨਾ ਮੈਸੇਜ ਕਮੈਂਟ ਕਰ ਕਰਕੇ, ਮੈਸੇਜ ਕਰ ਕਰਕੇ ਕਹਿੰਦੇ ਵੀ ਸਾਡਾ ਤਾਂ ਪੱਥਰ ਬਣ ਗਿਆ, ਜੇ ਬਣ ਗਿਆ, ਉਹ ਬਣ ਗਿਆ, ਹੈ ਨਾ। ਇਹ ਬਾਈ ਬਣਾਉਣ ਦੀ ਵੀ ਵਿਧੀ ਹੁੰਦੀ ਹੈ, ਉਹੀ ਗੱਲ ਬਾਈ ਬਹੁਤ ਔਖੀਆਂ ਨੇ ਇਹ ਖੇਡਾਂ, ਠੀਕ ਹੈ। ਇਹ ਚੀਜ਼ਾਂ ਸਿੱਖਣ ਵਾਸਤੇ ਬਾਈ ਬਹੁਤ ਮਿਹਨਤ ਕਰਨੀ ਪੈਂਦੀ ਆ, ਬਹੁਤ ਧੱਕੇ ਖਾਣੇ ਪੈਂਦੇ ਆ, ਬਹੁਤ ਉਸਤਾਦਾਂ ਦੇ ਪੈਰੀਂ ਹੱਥ ਲਾਉਣੇ ਪੈਂਦੇ ਆ, ਠੀਕ ਹੈ, ਸਭ ਕੁਛ ਕਰਨਾ ਪੈਂਦਾ। ਸੋ ਗੁੜ ਆ ਬਾਈ, ਗੁੜ ਤੁਸੀਂ ਆਪਦਾ ਦੇਖ ਕੇ ਸਹੀ ਲਿਓ, ਪੁਰਾਣਾ ਗੁੜ ਹੋਵੇ, ਠੀਕ ਆ। ਬਰਫੀ ਟਾਈਪ ਗੁੜ ਆਉਂਦਾ ਇੱਕ, ਉਹ ਦੇਖ ਕੇ ਲੈ ਲਿਓ, ਠੀਕ ਆ। ਬਾਕੀ ਆਪਾਂ ਲਿਆਂਦਾ ਵੀ ਤਾਂ ਆਪਾਂ ਤੁਹਾਨੂੰ ਉਹ ਵੀ ਦਿਖਾਵਾਂਗੇ, ਠੀਕ ਆ। ਤੇ ਦੁਬਾਰਾ ਫੇਰ ਇੱਕ ਵਾਰੀ ਸਮਾਨ ਲਿਖਾ ਦਿੰਨਾ, ਜੇ ਨਹੀਂ ਸਮਝ 'ਚ ਆਇਆ ਤਾਂ ਭਰਾ ਬਣ ਕੇ ਦੁਬਾਰਾ ਸੁਣ ਲਓ। ਫੜਕੜੀ ਆ 10 ਗ੍ਰਾਮ ਬਾਈ, ਖਿੱਲ ਕਰਕੇ ਤਵੇ ਤੇ, ਠੀਕ ਹੈ। ਸੁੰਢ ਆ ਬਾਈ 10 ਗ੍ਰਾਮ, ਮੋਟੀ ਇਲਾਇਚੀ ਆ 10 ਗ੍ਰਾਮ, ਦਾਲਚੀਨੀ ਆ 10 ਗ੍ਰਾਮ, ਲੋਹ ਭਸਮ ਹੈ, ਠੀਕ ਆ, 10 ਗ੍ਰਾਮ, ਸਿਲਾਜੀਤ ਆ 10 ਗ੍ਰਾਮ, ਕਾਲੀ ਮਿਰਚ ਦੇ 15 ਪੀਸ ਨੇ, ਠੀਕ ਆ, ਭੂਰੀ ਮਿਰਚ ਦੇ ਵੀ 15 ਪੀਸ, ਠੀਕ ਆ। ਚਾਂਦੀ ਦੇ ਵਰਕ ਨੇ ਜਿਹੜੇ, ਠੀਕ ਆ, ਉਹ 50 ਪੀਸ ਨੇ। ਸੋਨੇ ਦੇ ਵਰਕ ਨੇ ਉਹ 20 ਪੀਸ ਨੇ, ਠੀਕ ਹੈ, ਛੋਟੇ ਵਾਲੇ 20 ਪੀਸ, ਠੀਕ ਹੈ। ਇਹ ਜਿਹੜੇ ਵਰਕ ਨੇ ਬਾਈ, ਇਹ ਵੀ ਕਈ ਤਰ੍ਹਾਂ ਦੇ ਆਉਂਦੇ ਨੇ। ਚਾਂਦੀ ਦੇ ਵਰਕ ਨੇ, ਉਹ ਵੱਡੇ ਵੀ ਆਉਂਦੇ ਨੇ, ਠੀਕ ਹੈ। ਉਹ ਐਂ ਹਿਸਾਬ ਲਾ ਲਓ, ਜਿਹੜੇ ਛੋਟੇ ਹੁੰਦੇ ਆ ਉਹਨਾਂ ਦੇ 4-5 ਦੇ ਬਰਾਬਰ ਇੱਕੋ ਹੀ ਹੁੰਦਾ ਵੱਡਾ ਪੀਸ, ਠੀਕ ਹੈ। ਉਹ ਉਹੇ ਜਿਹੇ ਹਿਸਾਬ ਨਾਲ ਤੁਸੀਂ ਕਰ ਲਿਓ। ਛੋਟੇ ਪੀਸ ਹੁੰਦੇ ਨੇ ਜਿਹੜੇ, ਠੀਕ ਹੈ, ਮਤਲਬ ਐਡੇ ਐਡੇ ਕੁ ਹੁੰਦੇ ਨੇ, ਉਹ ਨੇ ਪੀਸ, ਠੀਕ ਹੈ। ਮਗਾ ਨੇ 10 ਗ੍ਰਾਮ, ਛੋਟੀ ਮੱਖੀ ਦਾ ਸ਼ਹਿਦ ਆ 10 ਗ੍ਰਾਮ, ਤੇ ਇੱਕ ਸ਼ਹਿਦ ਜ਼ਰੂਰ ਦੇਖ ਕੇ ਬਈ ਵਧੀਆ ਕੁਆਲਿਟੀ ਦਾ ਲੈ ਲਿਓ, ਠੀਕ ਹੈ। ਜਿਹੜਾ ਲੌਂਗ ਹੈ ਉਹ 5 ਗ੍ਰਾਮ ਨੇ, ਪੁਰਾਣਾ ਗੁੜ ਹੈ ਪਾਈਆ ਗਾ, ਠੀਕ ਹੈ। ਘਿਓ ਤੁਸੀਂ ਦੇਸੀ ਲੈਣਾ, ਮੱਝ ਦਾ ਹੋਵੇ ਤਾਂ ਬੜਾ ਵਧੀਆ, ਚਾਹੇ ਗਾਂ ਦਾ ਲੈ ਲਿਓ, ਕੋਈ ਚੱਕਰ ਨਹੀਂ, ਠੀਕ ਹੈ। 2 ਚਮਚੇ ਲੈਣੇ ਨੇ, ਓਨਾ ਕੀ ਲੈਣਾ ਜਿੰਨੇ 'ਚ ਗੁੜ ਤਿਆਰ ਹੋ ਜੇ, ਠੀਕ ਹੈ। ਨਾ ਗੁੜ ਬਾਹਲਾ ਹਾਰਡ ਹੋਵੇ ਤੇ ਨਾ ਹੀ ਗੁੜ ਬਾਹਲਾ, ਇਹ ਵੀ ਨਹੀਂ ਹੈਗਾ ਵੀ ਜੇ ਗੁੜ ਦਾ ਜਮਾਂ ਹੀ ਹਨਾ ਭੱਠਾ ਹੀ ਬਿਠਾ ਦਿਓ ਤੁਸੀਂ ਘਿਓ ਵੱਧ ਪਾ ਕੇ। ਆਪਦਾ ਉਹੇ ਜਿਹੇ ਹਿਸਾਬ ਨਾਲ, ਜੇ ਤੁਹਾਨੂੰ ਨਹੀਂ, ਕਈ ਵਾਰੀ ਆਪਣੇ ਬਜ਼ੁਰਗ ਹਨਾ, ਮਾਤਾ ਹੁੰਦੀਆਂ ਜਾਂ ਬਾਪੂ ਹੁੰਦੇ ਆ, ਉਹਨਾਂ ਨੂੰ ਪਤਾ ਹੁੰਦਾ ਹਨਾ ਗੁੜ ਦਾ ਵੀ ਕਿਵੇਂ ਕੀ ਚੀਜ਼ ਬਣਾਉਣੀ ਆ, ਕਿਉਂਕਿ ਇਹ ਬਥੇਰਾ ਪੰਜੀਰੀਆਂ ਪੰਜੂਰੀਆਂ ਰਲਾਉਂਦੀਆਂ ਰਹਿੰਦੀਆਂ ਨੇ। ਤੇ ਸੋ ਭਰਾ ਬਣ ਕੇ ਉਹਨਾਂ ਨੂੰ ਪੁੱਛ ਲਿਓ ਜੇ ਤੁਹਾਡੇ ਨਾ ਹਿਸਾਬ 'ਚ ਆਇਆ। ਪਿਛਲੀ ਵਾਰ ਵਾਂਗੂ ਨਾ ਮੈਨੂੰ ਕਮੈਂਟ ਕਰ ਕਰ ਕਹੀ ਜਾਓ ਵੀ ਸਾਡਾ ਗੁੜ ਤਾਂ ਬਈ ਇਹ ਤਾਂ ਪੱਥਰ ਬਣ ਗਿਆ, ਤਾਂ ਜੇ ਹੋ ਗਿਆ ਉਹ ਹੋ ਗਿਆ। ਬਾਕੀ ਰੁੱਤ ਦੇ ਹਿਸਾਬ ਨਾਲ ਬਈ ਗੁੜ ਆਪਣੇ ਆਪ ਹੀ ਪਿਘਲ ਕੇ ਸੈੱਟ ਹੋ ਜਾਂਦਾ, ਠੀਕ ਹੈ। ਜਿੰਨਾ ਪੁਰਾਣਾ ਗੁੜ ਹੋਊਗਾ ਸੈੱਟ ਹੈ। ਕਈ ਵਾਰੀ ਹੁੰਦਾ ਨਾ ਆਪਾਂ ਨੂੰ ਗੁੜ ਨਹੀਂ ਚੰਗਾ ਦਿੰਦੇ, ਗੁੜ ਸਹੀ ਨਹੀਂ ਹੁੰਦਾ, ਗੁੜ ਮਤਲਬ ਜਾਂ ਤਾਂ ਨਵਾਂ ਹੁੰਦਾ ਜਾਂ ਬੇਕਾਰ ਹੁੰਦਾ, ਖੰਡ ਵਾਲਾ ਹੁੰਦਾ ਹਨਾ। ਗੁੜ ਉਸੇ ਤੋਂ ਲਿਓ ਜਿਹਦਾ ਤਸੱਲੀ ਹੋਵੇ ਤੁਹਾਡੇ ਹਨਾ, ਠੀਕ ਹੈ। ਹੁਣ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮੈਂ ਦੱਸਤੀਆਂ। ਬਣਾਉਣ ਦਾ ਕੀ ਹੈ, ਸਾਰਿਆਂ ਦਾ ਬਈ ਪਾਊਡਰ ਕਰ ਲਿਓ, ਪਹਿਲਾਂ ਗੁੜ ਨੂੰ ਬਣਾ ਲਿਓ, ਠੀਕ ਹੈ। ਗੁੜ ਬਣਾ ਕੇ ਉਸ ਤੋਂ ਬਾਅਦ ਗੁੜ ਨੂੰ ਲਾ ਲਿਓ ਥੱਲੇ, ਸਾਰਾ ਸਮਾਨ ਪਾ ਕੇ ਵਿੱਚ ਪਹਿਲਾਂ ਚੰਗੀ ਤਰ੍ਹਾਂ ਮਿਕਸ ਕਰ ਲਿਓ ਸਾਰਾ ਕੁਝ। ਇਹ ਮਿਕਸ ਕਰਨ ਤੋਂ ਬਾਅਦ, ਠੀਕ ਹੈ, ਸ਼ਹਿਦ ਵਿੱਚ ਪਾਈ ਲਓਗੇ, ਉਸ ਤੋਂ ਬਾਅਦ ਬਾਅਦ ਚ ਪਾਉਣੇ ਨੇ ਵਰਕ ਤੁਸੀਂ, ਠੀਕ ਹੈ। ਜਦੋਂ ਸਾਰਾ ਕੁਝ ਤੁਸੀਂ ਮਿਕਸ ਕਰ ਲਿਆ, ਉਸ ਤੋਂ ਬਾਅਦ ਕੱਲਾ ਕੱਲਾ ਵਰਕ ਕੱਢ ਕੇ ਉੱਤੇ ਸਿੱਟੀ ਚੱਲਿਓ, ਠੀਕ ਹੈ, ਤੇ ਉਹਨੂੰ ਮਿਕਸ ਕਰੀ ਚੱਲਿਓ ਇਹੋ ਜਿਹੇ ਹਿਸਾਬ ਨਾਲ, ਕਿਉਂਕਿ ਗੁੜ ਜਿਵੇਂ ਜਿਵੇਂ ਠੰਡਾ ਹੋਈ ਜਾਊਗਾ ਬਈ ਉਹ ਆਕੜੀ ਜਾਊਗਾ, ਫਿਰ ਤੁਹਾਡੇ ਤੋਂ ਖੁਰਚਣਾ ਜਾਂ ਕੁਝ ਵੀ ਆ, ਕੜਛੀ ਜਾਂ ਕੁਝ ਵੀ ਵੱਜਣਾ ਨਹੀਂ, ਠੀਕ ਹੈ। ਤਾਂ ਉਹੀ ਹਿਸਾਬ ਇਹ ਜਿਹੜਾ ਸਮਾਨ ਹੈ, ਗੁੜ ਨੂੰ ਆਪਦਾ ਬਣਾ ਕੇ ਥੱਲੇ ਲਾ ਲਿਓ, ਲਾ ਕੇ ਬਸ ਛੇਤੀ ਬਸ ਮਿਕਸ ਕਰ ਦਿਓ ਮਿੰਟੋ ਮਿੰਟੀ। ਇਹ ਨਾ ਹੋਵੇ ਵੀ ਲਾ ਕੇ ਉਹਦੇ ਤੋਂ ਥੱਲੇ ਧਰ ਦੋ ਵੀ ਹਾਂ ਵੀ ਠੰਡਾ ਹੋ ਲੈਣ ਦੇ, ਕਿਉਂਕਿ ਜਿੰਨਾ ਇਹ ਠੰਡਾ ਹੋਈ ਜਾਊਗਾ ਬਈ ਉਵੇਂ ਇਹ ਜੰਮਣ ਲੱਗ ਜਾਂਦਾ, ਠੀਕ ਹੈ। ਇਹ ਬਣਾਉਣ ਦਾ ਹਿਸਾਬ ਕਿਤਾਬ ਹੁੰਦਾ ਤੇ ਆਪਦਾ ਦੇਖ ਕੇ ਸਹੀ ਬਣਾ ਲਿਓ ਬਈ, ਠੀਕ ਹੈ। ਇਹ ਹੁਣ ਦੇਣ ਦਾ ਵੀ ਦੱਸ ਦਿੰਦਾ ਤੁਹਾਨੂੰ। ਜਿਹੜੇ kabutar ਆਪਣੇ ਨਹੀਂ ਚੱਲਦੇ ਬਈ, ਉਹਨਾਂ ਨੂੰ 2 ਦਿਨ ਛੋਲੇ ਦੇ ਦਾਣੇ ਦੇਣਾ ਦਿਓ, ਨਾਲ 3-4 ml ਪਾਣੀ ਦੇ ਕੇ ਉਹਨਾਂ ਨੂੰ 2-2 3-3 ਘੰਟੇ ਸਵੇਰ ਵਾਲੀ ਧੁੱਪ ਲਵਾਓ। ਇਹ ਨਹੀਂ ਹੈਗਾ ਵੀ ਤੁਸੀਂ ਸਾਰਾ ਦਿਨ ਹੀ ਮਚਾਈ ਰੱਖੋ, ਠੀਕ ਹੈ। ਤੜਕੇ ਜੇ 8 ਵਜੇ ਜਾਲ 'ਚ ਪਾਤੇ ਤਾਂ 11 ਵਜੇ ਨੂੰ ਕੱਢ ਲਓ, ਠੀਕ ਹੈ। ਕੱਢ ਕੇ ਉਹਨਾਂ ਨੂੰ ਪਾਣੀ ਪੂਣੀ ਦਾ 10-15 ਮਿੰਟ ਛਾਵੇਂ ਬਿਠਾਓ, ਬਿਠਾ ਕੇ ਉਦੋਂ ਬਾਅਦ ਉਹਨੂੰ ਪਾਣੀ ਪੂਣੀ ਪਿਆਓ, ਪਿਆ ਕੇ ਉਦੋਂ ਬਾਅਦ ਆਪਦੀ ਖੁਰਾਕ ਦੇ ਲਓ, ਠੀਕ ਆ। 2 ਦਿਨ ਇਹ ਖੋਲ੍ਹਣ ਵਾਸਤੇ ਆ। ਅਤੇ ਕਈ ਵਾਰੀ kabutar ਕੀ ਹੁੰਦਾ ਬਾਈ, ਜ਼ੋਰ ਲਾ ਕੇ ਆਉਂਦਾ, ਠੀਕ ਆ, ਸਾਂਭਦਾ ਨਹੀਂ ਹੈਗਾ। ਪਹਿਲਾਂ ਉਹਨੂੰ ਪਾਣੀ ਦੀਆਂ ਨੋਕਾਂ ਲਵਾਓ, ਉਹਨੂੰ ਸੈੱਟ ਕਰੋ। ਜਦੋਂ ਮਾੜਾ ਜਿਹਾ ਸੈੱਟ ਹੋ ਜੇ ਫਿਰ ਚਾਹੇ ਉਹਨੂੰ ਗੁੜ ਦੇ ਦਿਓ। ਕਿਉਂ ਕਈ kabutar ਹੁੰਦੇ ਨੇ ਆਪਣੇ ਬਾਈ ਖੁੱਲ੍ਹਦੇ ਨਹੀਂ ਹੈਗੇ, ਉੱਡਦੇ, ਉਹਨਾਂ ਨੂੰ ਉਹੀ ਗੱਲ, ਜਦੋਂ ਆ ਜਾਂਦਾ, ਆ ਕੇ ਬਹਿ ਗਿਆ, ਸੈੱਟ ਹੋ ਗਿਆ, ਉਦੋਂ ਬਾਅਦ ਗੁੜ ਦੇ ਕੇ ਬਿਠਾ ਲਓ, ਠੀਕ ਹੈ। ਥੋੜ੍ਹਾ ਟਾਈਮ ਧੁੱਪੇ, ਘੰਟਾ ਅੱਧਾ ਘੰਟਾ ਧੁੱਪ ਲਵਾਓ, ਬਾਹਲਾ ਚਿਰ ਨਹੀਂ, ਕਿਉਂਕਿ ਗੁੜ ਤਾਂ ਨਾਲ ਦੀ ਨਾਲ ਹੀ ਪਿਘਲ ਜਾਂਦਾ। ਬਾਕੀ ਬਾਈ ਇਹਨਾਂ ਦੇ ਪੋਟੇ 'ਚ ਇੰਨੀ ਗਰਮੈਸ਼ ਹੁੰਦੀ ਹੈ, ਤੁਸੀਂ ਕਦੇ ਦੇਖਿਓ, ਠੀਕ ਹੈ। ਜਿਹੜੇ ਪੱਥਰ ਵੀ ਤੁਸੀਂ ਐਂ ਹਿਸਾਬ ਲਾ ਲਓ ਵੀ ਪੱਥਰ ਵੀ ਪਚ ਜਾਂਦਾ ਇਹਨਾਂ ਦੇ, ਵੀ ਕਿੰਨੀ ਗਰਮੈਸ਼ ਹੋਊਗੀ, ਠੀਕ ਹੈ। ਬਾਕੀ ਜਾਨਵਰਾਂ ਨੂੰ ਸੈੱਟ ਰੱਖੋ ਬਾਈ, ਦਾਣਾ ਪਾਣੀ ਹੁਣ ਦਾ ਤੁਹਾਨੂੰ ਪਤਾ ਹੀ ਹੈ, ਠੀਕ ਹੈ। ਅੱਜ ਕੱਲ੍ਹ ਕੀ ਚੱਲ ਰਿਹਾ ਭਰਾ, ਜਿਹੜਿਆਂ ਨੇ ਡਾਈਆਂ 'ਤੇ ਕੱਢ ਰੱਖਿਆ ਉਹ ਤਾਂ ਬਦਾਮ ਅਤੇ ਕਣਕ ਹੀ ਪਾਉਂਦੇ ਨੇ, ਅਤੇ ਜਿਹੜਿਆਂ ਦੇ ਹਜੇ ਪੱਟੇ ਹੋਏ ਪਰਸਰ ਆਈ ਜਾਂਦੇ ਆ, ਠੀਕ ਹੈ, ਉਹ ਸਰ੍ਹੋਂ, ਕਣਕ ਅਤੇ ਮਗਜ, ਠੀਕ ਹੈ, ਇਹ ਪਾਈ ਜਾਂਦੇ ਨੇ, ਛੋਲੇ ਵੀ ਵਿੱਚ ਪਾਈ ਜਾਂਦੇ ਆ। ਪਰ ਆਹ ਤਿੰਨੇ ਚੀਜ਼ਾਂ ਸਹੀ ਨੇ। ਸਰ੍ਹੋਂ ਦੀ ਥੋੜ੍ਹੀ ਮਿਕਦਾਰ ਘਟਾ ਲਓ, ਕਿਉਂਕਿ ਜਦੋਂ ਤੁਹਾਡਾ kabutar ਪੂਰਾ ਪਰਾਂ ਸਰਾਂ 'ਤੇ ਆ ਗਿਆ ਉਦੋਂ ਥੋੜ੍ਹੀ ਸਰ੍ਹੋਂ ਘਟਾ ਲਓ, ਠੀਕ ਹੈ, ਅਤੇ ਮਗਜ ਵਧਾ ਲਓ। ਮਗਜ ਵੀ ਉਨੇ ਕੁ ਹਿਸਾਬ ਨਾਲ ਪਾਇਓ ਵੀ kabutar ਜ਼ਿਆਦਾ ਵੀ ਨਾ ਜਾਨ 'ਚ ਆ ਜੇ ਵੀ ਮੁੜ ਕੇ ਭੱਜੇ, ਹੈ ਨਾ। ਇਹੀ ਕਾਰਨ ਹੁੰਦੇ ਨੇ ਬਾਈ kabutar ਜ਼ਿਆਦਾ ਜਦੋਂ ਆਪਾਂ ਉਹੀ ਗੱਲ ਖੁਰਾਕ ਹੱਦ ਤੋਂ ਵੱਧ ਪਾ ਦਿੰਦੇ ਹਾਂ, ਮਗਜ ਵੱਧ ਪਾ ਲਈਏ, kabutar 'ਚ ਐਨਰਜੀ ਆ ਜਾਂਦੀ ਆ, ਗਰਮ ਹੋ ਜਾਂਦਾ kabutar, ਹੈ ਨਾ, ਹਿੰਡੀ ਹੋ ਜਾਂਦਾ, ਠੀਕ ਆ। ਉਹ ਕਈ ਵਾਰੀ ਘਰੋਂ ਵੀ ਤਾਂ ਹੀ ਭੱਜਦੇ ਨੇ, ਠੀਕ ਹੈ, ਇਹੀ ਕਾਰਨ ਹੁੰਦਾ। ਸੋ ਭਰਾ ਬਣ ਕੇ ਗੁੜ ਦਾ ਤੁਹਾਨੂੰ ਪਤਾ ਲੱਗ ਗਿਆ, ਹੁਣ ਲਾਸਟ ਵਾਰੀ ਫੇਰ ਬੋਲ ਦਿੰਦਾ, ਪਰ ਮੈਨੂੰ ਹੱਥ ਜੋੜ ਕੇ ਬੇਨਤੀ ਹੈ, ਕਮੈਂਟ ਕਰਕੇ ਜਾਂ ਮੈਸੇਜ ਕਰਕੇ ਨਾ ਕਹੀ ਜਾਇਓ ਵੀ ਬਈ ਸਾਨੂੰ ਆਹ ਨਹੀਂ ਸਮਝ ਆਇਆ, ਆਹ ਨਹੀਂ ਸਮਝ ਆਇਆ। ਸਾਰਾ ਦੱਸਤਾ, 5-4 ਦਿਨਾਂ ਤੱਕ ਇਹ ਬਣਾਵਾਂਗੇ ਵੀ। ਇਹ ਤੋਂ ਬਾਅਦ ਹੁਣ ਨਾਲੇ ਡੇਲੀ ਦੇ ਆਪਾਂ ਡਾਈਆਂ ਤੁਹਾਨੂੰ ਦਿਖਾਵਾਂਗੇ ਵੀ ਕਿਵੇਂ ਕਰਾਉਣੇ ਆ ਕਬੂਤਰਾਂ ਦੀਆਂ। ਆਲੂ ਬੁਖਾਰਾ ਵੀ ਦੂਸਰ ਬਾਰੇ ਵੀ ਸਾਰਾ ਦੱਸਾਂਗੇ ਵੀ ਦੂਸਰ ਵਾਲੇ ਜਾਨਵਰ ਕਿਵੇਂ ਲਾਈਦੇ ਹੁੰਦੇ ਆ, ਸਿਲੈਕਟ ਕਿਹੜੇ ਕਰਨੇ ਆ, ਵੀ ਆਹ kabutar ਦੂਸਰ ਵਾਲੇ ਆ ਜਾਂ ਕਹਿਰ ਵਾਲੇ ਆ, ਠੀਕ ਆ, ਇਹ ਸਾਰਾ ਤੁਹਾਨੂੰ ਦੱਸਾਂਗੇ ਬਾਈ। ਜਿਵੇਂ ਜਿਵੇਂ ਵੀਡੀਓ ਆਉਣਗੀਆਂ ਸਾਰਿਆਂ ਦੇਖੀ ਚੱਲਿਓ, ਠੀਕ ਹੈ। ਹੁਣ ਦੁਬਾਰਾ ਕਾਹਲੀ ਕਾਹਲੀ ਮੈਂ ਦੁਬਾਰਾ ਫੇਰ ਬੋਲ ਦਿੰਦਾ। ਫਟਕੜੀ ਆ ਬਾਈ 10 ਗ੍ਰਾਮ ਤਵੇ 'ਤੇ ਖਿੱਲ ਕਰਕੇ, ਸੁੰਢ ਆ 10 ਗ੍ਰਾਮ, ਮੋਟੀ ਇਲਾਇਚੀ 10 ਗ੍ਰਾਮ ਹੈ, ਦਾਲਚੀਨੀ ਆ 10 ਗ੍ਰਾਮ, ਲੋਹ ਭਸਮ ਆ 10 ਗ੍ਰਾਮ, ਠੀਕ ਹੈ, ਸ਼ਿਲਾਜੀਤ ਹੈ 10 ਗ੍ਰਾਮ ਹੈ, ਅਤੇ ਕਾਲੀ ਮਿਰਚ ਦੇ 15 ਪੀਸ ਨੇ, ਭੂਰੀ ਮਿਰਚ ਦੇ 15 ਪੀਸ, ਚਾਂਦੀ ਦੇ ਵਰਕ ਨੇ ਬਾਈ 50 ਪੀਸ ਨੇ ਛੋਟੇ, ਸੋਨੇ ਦੇ ਵਰਕ ਨੇ ਬਾਈ 20 ਪੀਸ ਨੇ, ਮਗਾ ਨੇ 10 ਗ੍ਰਾਮ, ਛੋਟੀ ਮੱਖੀ ਦਾ ਸ਼ਹਿਦ ਆ 10 ਗ੍ਰਾਮ, ਲੌਂਗ ਨੇ 5 ਗ੍ਰਾਮ, ਠੀਕ ਆ, ਪੁਰਾਣਾ ਗੁੜ ਆ ਪਾਈਆ। ਅਤੇ ਇੱਕ ਗੱਲ ਹੋਰ ਹੈ, ਤੁਸੀਂ ਇਹਦੇ 'ਚ ਵੀਰੇ ਲੋਹ ਭਸਮ ਵੀ ਪਾ ਲਈ, ਬੰਗ ਭਸਮ ਵੀ ਪਾ ਸਕਦੇ ਹੋ ਨਾਲ, ਠੀਕ ਹੈ। ਬੰਗ ਭਸਮ ਦਾ ਵੀ ਬਹੁਤ ਵਧੀਆ ਰਜ਼ਲਟ ਆ ਬਾਈ, ਥੱਲੋਂ kabutar ਸਹੀ ਰਹਿੰਦੇ ਨੇ, ਸੈੱਟ ਹੋ ਜਾਂਦੇ ਨੇ, ਹੈ ਨਾ। ਜਿਹੜੇ kabutar ਦੇ ਥੱਲੋਂ ਕਹਿੰਦੇ ਖੁਸ਼ਕੀ ਨਹੀਂ ਚੱਕੀ ਜਾਂਦੀ, ਠੀਕ ਆ, ਉਹਨੂੰ ਥੋੜ੍ਹੀ ਜਿਹੀ ਬੰਗ ਭਸਮ ਡੱਕੇ 'ਤੇ ਚੜ੍ਹਾ ਕੇ ਅਤੇ ਥੋੜ੍ਹਾ ਜਿਹਾ ਗੁੜ ਲੈ ਕੇ ਰਲਾ ਕੇ 2 ਦਿਨ ਦੇ ਦਿਓ, ਠੀਕ ਆ, ਹੌਲੀ ਹੌਲੀ ਉਹਦੀ ਖੁਸ਼ਕੀ ਸੈੱਟ ਹੋ ਜਾਂਦੀ ਹੈ। ਇਹ ਹੁੰਦਾ ਹੌਲੀ ਹੌਲੀ ਹੈ, ਇਹ ਨਹੀਂ ਹੈਗਾ ਵੀ ਆਪਾਂ 1-2 ਦਿਨਾਂ 'ਚ ਹੀ kabutar ਸੈੱਟ ਕਰ ਦਾਂਗੇ।
ਠੀਕ ਹੈ। ਇਹ ਬਾਈ ਮੈਡੀਕਲ ਹੀ ਕਰ ਸਕਦਾ ਇਹੋ ਜਿਹਾ ਕੁਛ, ਠੀਕ ਹੈ। ਜਿਹੜੀਆਂ ਆਪਣੇ ਆਹ ਦੇਸੀ ਨੁਕਤੇ ਨੇ, ਠੀਕ ਹੈ, ਇਹ ਹੌਲੀ ਹੌਲੀ ਕੰਮ ਕਰਦੇ ਆ। ਹੁਣ ਗੁੜ ਦਾ ਕੰਮ ਹੀ ਇਹੋ ਜਿਹਾ, ਠੀਕ ਹੈ, ਦਿੱਤਾ, ਠੀਕ ਹੈ, ਨਾਲ ਦੀ ਨਾਲ ਉਹਨੇ ਆਪ ਦਾ ਅਸਰ ਹੌਲੀ ਹੌਲੀ ਸ਼ੁਰੂ ਕਰ ਦੇਣਾ, ਠੀਕ ਹੈ। ਇਹ ਹੁੰਦਾ, ਇਹ ਦੂਸਰ 'ਚ ਕਬੂਤਰਾਂ ਨੂੰ ਗੁੜ ਲੱਗਦਾ ਬਾਈ, ਇਹਦੇ ਨਾਲ kabutar ਪੂਰਾ ਹੋ ਜਾਂਦਾ, ਠੀਕ ਹੈ, ਅੰਦਰੋਂ ਸੈੱਟ ਹੋ ਜਾਂਦਾ, ਥਕਾਵਟ ਹੁੰਦੀ ਆ ਉਹ ਲਹਿ ਜਾਂਦੀ ਹੈ। ਬਾਕੀ ਤੁਹਾਨੂੰ ਪਤਾ ਹੀ ਹੈ ਜਦੋਂ ਦੂਸਰਾ ਆਪਾਂ ਘਰੇ kabutar ਉਡਾਉਣੇ ਆ, kabutar ਚੰਗਾ ਉੱਡ ਕੇ ਆਉਂਦਾ, ਠੀਕ ਹੈ, ਉਹਦੇ ਪੱਲਿਆਂ ਦੀ ਮਾਲਿਸ਼ ਕਰੋ, ਹੈ ਨਾ, kabutar ਦੀਆਂ ਕੜਾਕੇ ਕੱਢ ਦਿਓ, ਠੀਕ ਹੈ। ਇਹ ਵੀ ਨਹੀਂ ਹੈਗਾ ਵੀ ਧੌਣੀ ਪੱਟ ਕੇ ਪਰਾਂ ਮਾਰੋ, ਪੋਲਾ ਜਿਹਾ ਕੜਾਕਾ ਧੌਣ ਦਾ ਅਤੇ ਪੈਰਾਂ ਦਾ ਕੱਢ ਕੇ, ਹੈ ਨਾ, ਬੱਤੀ ਲਾਓ ਉਹਦੇ, ਬੱਤੀ ਥੋੜ੍ਹੀ ਗਿੱਲੀ ਕੀਤੀ ਕਰਕੇ, ਗਿੱਲੀ ਅਤੇ ਸਾਫ਼ ਕਰਕੇ ਉਦੋਂ ਬਾਅਦ ਉਹਦੇ ਮੂੰਹ 'ਚ ਮਾਰੋ, ਮਾਰ ਕੇ ਉਹਨੂੰ ਬਿਠਾਓ, 15-20 ਮਿੰਟ ਬੈਠਾ ਰਹੂਗਾ, ਉਦੋਂ ਬਾਅਦ ਉਹਨੂੰ ਪਾਣੀ ਚਕਾਓ, ਠੀਕ ਹੈ। ਐਂ ਬਈ ਇਹ ਸਾਰਾ ਤੁਹਾਡੇ ਨਾਲ ਇਹ ਸ਼ੇਅਰ ਕਰਾਂਗੇ, ਹੁਣ ਡੇਲੀ ਦੀ ਡੇਲੀ ਵੀਡੀਓ ਪਾਇਆ ਕਰਾਂਗੇ। ਬਸ ਹੱਥ ਜੋੜ ਕੇ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰਿਓ, ਠੀਕ ਹੈ, ਤੇ ਲਾਈਕ ਕਮੈਂਟ ਤਾਂ ਤੁਹਾਨੂੰ ਪਤਾ ਹੀ ਹੈ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਬਈ YouTube 'ਤੇ ਵੀ ਬਹੁਤ ਕੁਝ ਹੋ ਰਿਹਾ, ਹੈ ਨਾ। ਬਸ ਮੈਂ ਤਾਂ ਇੱਕੋ ਹੀ ਗੱਲ ਕਹਿਣਾ, ਭੜਕੋ ਨਾ, ਠੀਕ ਹੈ, ਸਬਰ ਰੱਖੋ ਬਈ, ਸਬਰ ਦਾ ਫਲ ਮਿੱਠਾ ਹੁੰਦਾ। ਜੋ ਕੁਝ ਵੀ ਆਪਾਂ ਦੱਸੀ ਜਾਂਦੇ ਹਾਂ, ਵਾਹਿਗੁਰੂ ਤੋਂ ਡਰ ਕੇ ਕਹਿੰਦੇ ਹਾਂ, ਸਾਰਾ ਕੁਝ ਸਹੀ ਹੋਈ ਆ। ਆਪ ਜੋ ਕਰਦੇ ਹਾਂ ਉਹੀ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇੱਥੇ ਆ ਕੇ ਤੁਸੀਂ ਮੇਰੀ ਕਿਸਮਤ ਤਾਂ ਨਹੀਂ ਖੋਹ ਸਕਦੇ। ਜੋ ਮੇਰੀ ਕਿਸਮਤ 'ਚ ਲਿਖਿਆ ਮੈਨੂੰ ਮਿਲ ਜੂ, ਜੇ ਤੁਹਾਡੀ 'ਚ ਲਿਖਿਆ ਤੁਹਾਨੂੰ ਮਿਲ ਜੂ। ਸੋ ਲਵ you ਆ ਸਾਰੇ ਭਰਾਵਾਂ ਨੂੰ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰਿਓ।